ਸਰਕਾਰਾਂ ਹੈਲੀਕਾਪਟਰ ਤੇ ਨੇ ਸਰਕਾਰਾਂ ਹੈਲੀਕਾਪਟਰ ਤੇ ਵੱਡੇ ਵੱਡੇ ਕਾਫਲੇ ਜਾ ਰਹੇ ਨੇ ਲਾਲ ਬੱਤੀਆਂ ਵਾਲੇ ਤੇ ਇੱਕ ਪਾਸੇ ਸਾਈਕਲ ਲਈ ਨਸੀਬ ਹੋ ਰਿਆ ਉੜਕੀ ਤੁਰਪੰਧਾ ਲੈ ਕੇ ਕਾਫਲਾ 100 100 150 ਗੱਡੀ ਦਾ ਵਿੱਚੀ ਐਂਬੂਲੈਂਸਾਂ ਵਿੱਚੀ ਫੈਰ ਵਰਗੇੜ ਵਾਲੀਆਂ ਖੌਰੂ ਪਾਉਂਦੇ ਜਾਂਦੇ ਸਰਕਾਰਾਂ ਮੌਜਾਂ ਕਰਨ ਲੋਕ ਭੁੱਖੇ ਮਰਨ ਬਹੁਤੀ دیر ਨਹੀਂ ਚਾਹਦਾ ਹੁੰਦਾ ਇਹ ਆਮ ਆਨੰਦਪਾਠੀ ਸਰਕਾਰ ਹੈ ਜੀ ਦੇ ਆ ਪਾਣੀ ਬਣਾਉਣੇ ਇਹ ਜਮੈਂ ਉੱਤੋਂ ਤਾਂ ਨਹੀਂ ਆਏ ਹੁੱਤਰ ਕੇ ਉਹ ਤੁਮੜ ਦੀ ਮਾਂ ਹੋਵੇ ਦੇਖੀ ਜਿਹੜੀ ਭੈਣ ਹੋਣੀ ਆ ਰੁਕ ਕਰ ਦੇਣਾ ਕੋਈ ਨੀਕਾਰ ਆ ਰਹੀ ਹੈ ਦੇਖੋ ਆ ਦੇਖੋ ਇਹ ਕਾਫਲਾ ਜੀ ਦੇਖੋ ਆਹ ਹੈ ਜੀ ਸਿੰਘ ਸਾਹਿਬ ਦੀ ਆਮ ਆਲੀ ਪਾਰਟੀ ਸਰਕਾਰ ਦੇਖੋ ਤਾਦੀ ਵਾਰ ਦੇਖੀ ਆ ਮੈਂ ਇਨਸ਼ਾ ਅੱਲਾਹ ਸਭ ਤੋਂ